ਸਤਿ ਸ੍ਰੀ ਅਕਾਲ ਦੋਸਤੋ, ਦੇਸੀ ਮੁਰਗੀ ਪਾਲਣ, ਜੋ ਕਿ ਅੱਜ ਤੁਹਾਨੂੰ ਦੇਸੀ ਮੁਰਗੀ ਪਾਲਣ ਦੇ ਨਵੇਂ ਵਿਸ਼ੇ ਬਾਰੇ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਤਾਂ ਵੀਡੀਓ ਨੂੰ ਸਕਿਪ ਨਾ ਕਰਿਆ ਕਰੋ, ਪੂਰਾ ਦੇਖਿਆ ਕਰੋ ਤਾਂ ਜੋ ਸਮਝ ਆ ਸਕੇ। ਤਾਂ ਵੀਡੀਓ ਨੂੰ ਅੱਗੇ ਸ਼ੇਅਰ ਵੀ ਜ਼ਰੂਰ ਕਰਿਆ ਕਰੋ ਤਾਂ ਜੋ ਹੋਰ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ ਕਿ ਕਿੱਦਾਂ ਮੁਰਗੀ ਪਾਲੀ ਜਾਂਦੀ ਹੈ। ਤਾਂ ਅੱਜ ਗੱਲ ਕਰਦੇ ਹਾਂ ਕਿ ਅੱਗੇ ਗਰਮੀ ਆ ਰਹੀ ਹੈ, ਤਾਂ ਗਰਮੀ ਦੇ ਮੌਸਮ ਵਿੱਚ ਦੇਸੀ ਮੁਰਗੀ ਦਾ ਆਂਡਾ ਸੇਲ ਕਿੱਦਾਂ ਕਰਨਾ ਹੈ। ਤਾਂ ਇਸ ਵੀਡੀਓ 'ਚ ਸਾਰੀ ਜਾਣਕਾਰੀ ਦਿੱਤੀ ਜਾਵੇਗੀ। ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ ਭੁੱਲਣਾ ਨਾ। ਤਾਂ ਜਿਵੇਂ ਸਰਦੀਆਂ 'ਚ 15-20 ਰੁਪਏ ਦੇਸੀ ਆਂਡਾ ਵਿਕ ਰਿਹਾ ਸੀ, ਤਾਂ ਗਰਮੀ ਦੇ ਮੌਸਮ ਵਿੱਚ ਦੇਸੀ ਆਂਡੇ ਨੂੰ ਕਿੱਦਾਂ ਵੇਚਣਾ ਹੈ। ਤਾਂ ਜਿਹੜਾ ਸਰਦੀ ਦੇ ਮੌਸਮ ਵਿੱਚ 15 ਰੁਪਈਏ ਆਂਡਾ, ਤਾਂ ਗਰਮੀ ਦੇ ਮੌਸਮ ਵਿੱਚ ਆਂਡੇ ਦਾ ਰੇਟ ਘਟਾ ਦਿਓ ਤਾਂ ਜੋ ਜਿਹੜੇ ਗਾਹਕ ਆਂਡਾ ਲੈਣ ਆਉਂਦੇ ਹਨ ਤਾਂ ਉਹਨਾਂ ਨੂੰ ਜਿਹੜੀ 450 ਦੀ ਟਰੇ ਜਾਂ 500 ਦੀ ਟਰੇ ਦਿੰਦੇ ਸੀ, ਤਾਂ ਉਹਨਾਂ ਨੂੰ ਇਹੀ ਗੱਲ ਕਹੋ ਕਿ ਹੁਣ ਟਰੇ 250-300 ਦੀ ਕਰ ਦਿੱਤੀ ਹੈ। ਤਾਂ ਗਰਮੀ ਦੇ ਮੌਸਮ ਵਿੱਚ ਤੁਹਾਡੇ ਕੋਲ ਹੱਸ ਕੇ ਆਂਡਾ ਲੈਣਗੇ, ਕਿਉਂਕਿ ਇਹੀ ਕਹਿਣਗੇ ਨਾਲਦਿਆਂ ਨੂੰ ਕਿ ਆਂਡਾ ਬਾਈ ਨੇ ਸਸਤਾ ਦੇਣਾ ਸ਼ੁਰੂ ਕਰਤਾ ਹੈ। ਤਾਂ ਤਾਂ ਹੀ ਤੁਹਾਡੇ ਕੋਲ ਵੱਧ ਤੋਂ ਵੱਧ ਟਰੇਆਂ ਲਿਜਾਣਗੇ। ਜੇ ਤੁਸੀਂ ਉਹੀ ਗੱਲ 'ਤੇ ਅੜੇ ਰਹੋਗੇ ਕਿ ਆਂਡਾ 15 ਰੁਪਈਏ ਜਾਂ 20 ਰੁਪਈਏ ਦੇਣਾ ਹੈ, ਤਾਂ ਕੋਈ ਵੀ ਆਂਡਾ ਲੈਣ ਨਹੀਂ ਆਵੇਗਾ, ਕਿਉਂਕਿ ਇਹੀ ਗੱਲ ਕਹਿਣਗੇ ਗਾਹਕ ਕਿ ਕਾਫੀ ਗਰਮੀ ਹੈ, ਤਾਂ ਗਰਮੀ ਵਿੱਚ ਇੰਨਾ ਆਂਡਾ ਨਹੀਂ ਖਾ ਸਕਦੇ। ਤਾਂ ਤਾਂ ਹੀ ਗਾਹਕ ਆਂਡਾ ਖਾਣਗੇ, ਤਾਂ ਜੋ ਉਹਨਾਂ ਨੂੰ ਸਸਤਾ ਆਂਡਾ ਮਿਲੇਗਾ।
ਤਾਂ ਸਸਤਾ ਆਂਡਾ ਤੁਸੀਂ ਰੇਟ ਟਰੇ ਦਾ ਲਾਉਣਾ ਹੈ 250-300, ਤਾਂ ਹੀ ਜਿਹੜੇ ਪੁਰਾਣੇ ਗਾਹਕ ਤੁਹਾਡੇ ਨਾਲ ਬਣੇ ਰਹਿਣਗੇ। ਇਸ ਕਰਕੇ ਉਹਨਾਂ ਦਾ ਦਿਲ ਨਹੀਂ ਤੋੜਨਾ ਕਿ ਟਰੇ ਵੱਧ ਰੇਟ 'ਚ ਨਹੀਂ ਦੱਸਣੀ, ਤਾਂ ਘੱਟ ਹੀ ਰੇਟ ਵਿੱਚ ਦੱਸਣੀ ਹੈ। ਤਾਂ ਜਿੱਥੇ 15 ਰੁਪਏ, 20 ਰੁਪਏ ਆਂਡਾ ਵੇਚਿਆ, ਤਾਂ ਉੱਥੇ 10 ਜਾਂ 9 ਰੁਪਏ ਆਂਡਾ ਦੱਸਣਾ ਹੈ, ਤਾਂ ਹੀ ਜਿਹੜੇ ਪੁਰਾਣੇ ਗਾਹਕ ਤੁਹਾਡੇ ਨਾਲ ਬਣੇ ਰਹਿਣਗੇ, ਤਾਂ ਆਂਡਾ ਖਰੀਦਣ ਵਿੱਚ ਵੀ ਰੁਚੀ ਰੱਖਣਗੇ। ਤਾਂ ਇਸ ਕਰਕੇ ਗਾਹਕਾਂ ਦਾ ਦਿਲ ਨਹੀਂ ਤੋੜਨਾ, ਤਾਂ ਆਂਡਾ 8-10 ਰੁਪਏ, 9 ਰੁਪਏ ਰੇਟ 'ਚ ਦੇ ਦੇਣਾ ਹੈ, ਤਾਂ ਜੋ ਤੁਹਾਡੀ ਲਾਗਤ ਹੁੰਦੀ ਰਹੇ ਗਰਮੀ 'ਚ। ਤਾਂ ਗਰਮੀ 'ਚ ਹੱਸ ਕੇ ਆਂਡਾ ਲੈਣਗੇ, ਕਿਉਂਕਿ ਆਂਡਾ ਸਸਤੇ ਰੇਟ ਵਿੱਚ ਉਹਨਾਂ ਨੂੰ ਮਿਲੇਗਾ। ਤਾਂ ਜਿਹੜੇ ਸਰਦੀਆਂ ਵਿੱਚ 15-20 ਰੁਪਏ ਆਂਡਾ ਦਾ ਰੇਟ ਭਰਦੇ ਸੀ, ਤਾਂ ਉਹਨਾਂ ਨੂੰ 8-10 ਰੁਪਏ ਆਂਡਾ ਗਰਮੀ ਦੇ ਮੌਸਮ ਵਿੱਚ ਮਿਲ ਰਿਹਾ ਹੈ। ਤਾਂ ਹੱਸ ਕੇ ਆਂਡਾ ਗਾਹਕ ਲੈਣਗੇ। ਤਾਂ ਇਹ ਵੀ ਨਹੀਂ ਘਬਰਾਉਣਾ ਕਿ ਮੁਰਗੀਆਂ ਨੂੰ ਦਾਣਾ ਕਣੀ ਮੁੱਲ ਦਾ ਪਾ ਰਹੇ ਹਾਂ ਅਤੇ ਕਾਫੀ ਰੇਟਾਂ ਦਾ ਪਾ ਰਹੇ ਹਾਂ, ਕਿਉਂਕਿ ਗਰਮੀ ਵਿੱਚ ਮੁਰਗੀਆਂ ਦਾਣਾ ਕਣੀ ਵੀ ਘੱਟ ਖਾਣਗੀਆਂ, ਤਾਂ ਗਰਮੀ ਨੂੰ ਸਹਿਣ ਕਰਨਗੀਆਂ, ਕਿਉਂਕਿ ਜ਼ਿਆਦਾਤਰ ਪਾਣੀ ਹੀ ਗਰਮੀ 'ਚ ਪੀਣਗੀਆਂ, ਤਾਂ ਦਾਣਾ ਕਣੀ ਫੀਡ ਘੱਟ ਖਾਣਗੀਆਂ, ਤਾਂ ਆਂਡਾ ਵੀ ਤੁਹਾਡਾ ਬਹੁਤ ਵਧੀਆ ਰੇਟ 'ਚ ਵਿਕ ਜਾਣਾ ਹੈ। ਅਤੇ ਘਬਰਾਉਣਾ ਨਹੀਂ ਕਿ ਆਂਡਾ ਸਾਡਾ ਸਸਤਾ ਵਿਕ ਰਿਹਾ ਹੈ, ਤਾਂ ਪੁਰਾਣੀ ਗਾਹਕੀ ਬਣੀ ਰਹਿੰਦੀ ਹੈ, ਕਿਉਂਕਿ ਗਰਮੀ 'ਚ ਆਂਡਾ ਘੱਟ ਹੀ ਰੇਟਾਂ ਵਿੱਚ ਵਿਕਦਾ ਹੈ, ਤਾਂ ਮੁਰਗੀਆਂ ਵੀ ਫੀਡ ਦਾਣਾ ਕਣੀ ਘੱਟ ਖਾਣਗੀਆਂ। ਇਸ ਗੱਲ ਦਾ ਜ਼ਰੂਰ ਧਿਆਨ ਦੇਣਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰਿਆ ਕਰੋ, ਤਾਂ ਜੋ ਹੋਰ ਮੁਰਗੀ ਪਾਲਕਾਂ ਨੂੰ ਪਤਾ ਚੱਲ ਸਕੇ।